ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਦੀ ਰਿਵੀਜ਼ਨ ਸੀਰੀਜ਼ ਪਾਰਟ ਫੋਰ, ਜਿਹਦੇ ਵਿੱਚ ਅੱਜ ਆਪਾਂ ਟੌਪ ਤੀਹ ਪੀ ਵਾਈ ਕਿਊਜ਼ ਲੈ ਕੇ ਆਏ ਹਾਂ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਨੇ ਜੀ, ਤੁਹਾਡੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ 'ਚ ਆਏ ਹੋਏ ਨੇ, ਉਹ ਲੈ ਕੇ ਆਇਆ ਮੈਂ ਇਕੱਠਾ ਕਰਕੇ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਣਾ ਜੀ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਤੇ ਅੱਜ ਆਪਣੇ ਨੋਟ ਕਰਦੇ ਜਾਈਓ ਵੀ ਤੀਹ ਵਿੱਚੋਂ ਤੁਹਾਡੇ ਕਿੰਨੇ ਮਾਰਕਸ ਸਹੀ ਹੁੰਦੇ ਨੇਗੇ, ਉਹ ਮੈਨੂੰ ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸ ਸਕਦੇ ਹੋ ਜੀ। ਇੱਕ ਗੱਲ ਹੋਰ, ਡਿਸਕ੍ਰਿਪਸ਼ਨ 'ਚ ਮੈਂ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ ਜੀ, ਤੁਸੀਂ ਮੇਰੇ ਟੈਲੀਗ੍ਰਾਮ ਨੂੰ ਵੀ ਜੁਆਇਨ ਕਰ ਸਕਦੇ ਹੋ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਹੀ ਪੀ ਡੀ ਐਫ ਹੈ ਜਿਹੜੀ ਮੈਂ ਮੇਰੇ ਟੈਲੀਗ੍ਰਾਮ 'ਤੇ ਸੈਂਡ ਕਰ ਦਿੰਦਾ, ਉੱਥੋਂ ਤੁਸੀਂ ਡਾਊਨਲੋਡ ਕਰਕੇ ਆਪਦੀ ਰਿਵੀਜ਼ਨ ਕਰ ਸਕਦੇ ਹੋ। ਸੋ ਅੱਜ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕਲਾਸ ਹੈ, ਜਿਹਦੇ ਨਾਲ ਤੁਹਾਡੀ ਤਿਆਰੀ ਹੋਰ ਵੀ ਬੂਸਟ ਹੋਊਗੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹੀਓ ਜੀ। ਫਸਟ ਕੁਐਸਚਨ ਦੇਖੋ ਜੀ, ਭਾਸ਼ਾ ਕਿੱਥੋਂ ਗ੍ਰਹਿਣ ਕੀਤੀ ਜਾਂਦੀ ਹੈ? ਫਸਟ ਹੈ ਸਮਾਜ ਵਿੱਚੋਂ, ਸੈਕਿੰਡ ਹੈ ਜੀ ਕਬੀਲੇ, ਇਹ ਥੋੜ੍ਹਾ ਜਿਹਾ ਮਿਸਟੇਕ ਉਰੇ ਨੂੰ ਕਰ ਲਿਓ ਜੀ, ਕਬੀਲੇ ਵਿੱਚੋਂ। ਥਰਡ ਹੈ ਸੱਭਿਆਚਾਰ ਵਿੱਚੋਂ, ਡੀ ਹੈਗਾ ਜੀ ਕਿਤਾਬਾਂ ਵਿੱਚੋਂ। ਕੀ ਆਨਸਰ ਆ ਜਾਊਗਾ ਜੀ ਪਹਿਲੇ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਭਾਸ਼ਾ ਕਿੱਥੋਂ ਗ੍ਰਹਿਣ ਕੀਤੀ ਜਾਂਦੀ ਹੈ? ਸਮਾਜ 'ਚੋਂ। ਆਪਣੀ ਸੁਸਾਇਟੀ ਹੁੰਦੀ, ਉਹਦੇ ਵਿੱਚੋਂ ਕੀ ਆਪਾਂ ਇਮੀਟੇਟ ਕਰ ਕਰਕੇ ਦੂਜਿਆਂ ਨੂੰ ਉਹ ਕੀ ਆਪਾਂ ਭਾਸ਼ਾ ਕੀ ਗ੍ਰਹਿਣ ਕਰਦੇ ਹਾਂ। ਤਾਂ ਆਨਸਰ ਆ ਜਾਊਗਾ ਜੀ ਫਸਟ। ਸੈਕਿੰਡ ਕੁਐਸਚਨ ਦੇਖੋ ਜੀ, ਪੰਜਾਬੀ ਭਾਸ਼ਾ ਦੀਆਂ ਦੰਤੀ ਧੁਨੀਆਂ ਕਿਹੜੀਆਂ ਹਨ? ਇਹ ਹੈਗਾ ਜੀ ਤੱਤਾ ਥੱਥਾ ਦੱਦਾ ਧੱਦਾ, ਬੀ ਹੈਗਾ ਤੱਤਾ ਬੱਬਾ ਦੱਦਾ ਧੱਦਾ, ਸੀ ਹੈਗਾ ਤੱਤਾ ਥੱਥਾ ਘੱਗਾ ਦੱਦਾ, ਡੀ ਹੈਗਾ ਤੱਤਾ ਥੱਥਾ ਦੱਦਾ ਮੰਮਾ। ਕੀ ਆਨਸਰ ਆ ਜਾਊਗਾ ਜੀ? ਕਿਹੜੀਆਂ ਨੇ ਪੰਜਾਬੀ ਦੀਆਂ ਦੰਤੀ ਧੁਨੀਆਂ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਤੱਤਾ ਥੱਥਾ ਦੱਦਾ ਧੱਦਾ। ਇਹ ਕਿਹੜੀਆਂ ਨੇ ਆਪਣੇ ਕੋਲੇ? ਦੰਤੀ ਧੁਨੀਆਂ ਨੇ। ਥਰਡ ਕੁਐਸਚਨ ਆ ਜਾਓ ਜੀ, ਉਹ ਵਰਣ ਜਿਨ੍ਹਾਂ ਦਾ ਉਚਾਰਨ ਕਰਦੇ ਸਮੇਂ ਸਾਹ ਮੂੰਹ ਵਿੱਚੋਂ ਬਾਹਰ ਨਿਕਲੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਇਹ ਹੈਗੇ ਸਵਰ, ਬੀ ਹੈਗੇ ਵਿਅੰਜਨ, ਸੀ ਹੈਗਾ ਅਨੁਨਾਸਿਕੀ, ਡੀ ਹੈਗਾ ਦੁੱਤ। ਕੀ ਆਨਸਰ ਆ ਜਾਊਗਾ ਜੀ ਥਰਡ ਦਾ? ਵੀ ਉਹ ਵਰਣ ਜਿਨ੍ਹਾਂ ਦਾ ਕੀ ਉਚਾਰਨ ਕਰਦੇ ਸਮੇਂ ਸਾਹ ਮੂੰਹ ਵਿੱਚੋਂ ਬੇਰੋਕ ਬਾਹਰ ਨਿਕਲੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਕੀ ਆਨਸਰ ਆ ਜਾਊਗਾ ਜੀ ਥਰਡ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸਵਰ। ਇਹ ਆ ਜਾਊਗਾ ਜੀ ਸਵਰ, ਜੋ ਕਿ ਆਪਣੇ ਮੂੰਹ ਚੋਂ ਬੇਰੋਕ ਕੇ ਬਾਹਰ ਨਿਕਲਦੇ ਨੇ। ਫੋਰਥ ਨੰਬਰ ਕੁਐਸਚਨ ਦੇਖੋ ਜੀ, ਪੰਜਾਬੀ ਦੀਆਂ ਕੰਠੀ ਧੁਨੀਆਂ ਕਿਹੜੀਆਂ ਹਨ? ਇਹ ਹੈਗਾ ਜੀ ਕੱਕਾ ਥੱਥਾ ਗੱਗਾ ਘੱਗਾ, ਬੀ ਹੈਗਾ ਕੱਕਾ ਖੱਖਾ ਚੱਚਾ ਘੱਗਾ ਗੱਗਾ ਸੋਰੀ, ਸੀ ਹੈਗਾ ਕੱਕਾ ਖੱਖਾ ਗੱਗਾ ਘੱਗਾ, ਡੀ ਹੈਗਾ ਜੀ ਕੱਕਾ ਖੱਖਾ ਗੱਗਾ ਜੱਜਾ। ਕੀ ਆਨਸਰ ਆ ਜਾਊਗਾ ਜੀ? ਕਿਹੜੀਆਂ ਨੇ ਕੰਠੀ ਧੁਨੀਆਂ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ। ਇਹ ਆਪਣੀ ਕਿਹੜੀਆਂ ਨੇ? ਆਪਣੀਆਂ ਕੰਠੀ ਧੁਨੀਆਂ ਨੇ ਜੀ। ਸੀ ਆਨਸਰ ਆ ਜਾਊਗਾ ਜੀ। ਪੰਜਵਾਂ ਕੁਐਸਚਨ ਦੇਖੋ ਜੀ, ਬਚਨ ਦੇ ਬਦਲਣ ਸਮੇਂ ਵਾਕ ਵਿਚਲੇ ਕਿਹੜੇ ਸ਼ਬਦਾਂ ਦਾ ਰੂਪ ਬਦਲਦਾ ਹੈ? ਇਹ ਹੈਗਾ ਜੀ ਕਿਰਿਆ ਤੇ ਨਾਂਵ, ਬੀ ਹੈਗਾ ਨਾਂਵ ਤੇ ਵਿਸ਼ੇਸ਼ਣ, ਸੀ ਹੈਗਾ ਵਿਸ਼ੇਸ਼ਣ ਤੇ ਕਿਰਿਆ, ਡੀ ਹੈਗਾ ਨਾਂਵ ਵਿਸ਼ੇਸ਼ਣ ਤੇ ਕਿਰਿਆ। ਕੀ ਆ ਜਾਊਗਾ ਪੰਜਵੇਂ ਦਾ ਆਨਸਰ ਹੀ? ਵੀ ਜਦੋਂ ਆਪਾਂ ਬਚਨ ਚੇਂਜ ਕਰਦੇ ਹਾਂ, ਉਸ ਸਮੇਂ ਜਿਹੜੇ ਵਾਕ ਵਿਚਲੇ ਕਿੰਨਾ ਸ਼ਬਦਾਂ ਦਾ ਰੂਪ ਬਦਲਦਾ, ਇਹ ਪੁੱਛ ਰਿਹਾ ਕੁਐਸਚਨ ਹੀ। ਕੀ ਆ ਜਾਊਗਾ ਆਨਸਰ ਹੀ ਪੰਜਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਨਾਂਵ ਵਿਸ਼ੇਸ਼ਣ ਤੇ ਕਿਰਿਆ ਵਿਸ਼ੇਸ਼ਣ ਸ਼ਬਦ ਕੀ ਹੈ, ਚੇਂਜ ਹੁੰਦੇ ਨੇ ਜੀ। ਡੀ ਆਨਸਰ ਆ ਜਾਊਗਾ ਜੀ। ਸਿਕਸ ਨੰਬਰ ਕੁਐਸਚਨ ਦੇਖੋ ਜੀ, ਕਿਹੜਾ ਸ਼ਬਦ ਅਗੇਤਰ ਨਾਲ ਬਣਿਆ ਹੋਇਆ ਹੈ? ਇਹ ਹੈਗਾ ਪ੍ਰਾਪਤ, ਬੀ ਹੈਗਾ ਪਰਦੇਸ, ਸੀ ਹੈਗਾ ਪਰਚਾ, ਡੀ ਹੈਗਾ ਪ੍ਰਵਾਨ। ਕਿਹੜਾ ਸ਼ਬਦ ਹੈ ਜਿਹੜਾ ਅਗੇਤਰ ਨਾਲ ਬਣਿਆ ਹੋਇਆ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਦੇਸ ਨਾਲ ਪਰ ਲਾਤਾ ਨਾ ਪਰਦੇਸ, ਤਾਂ ਇਹ ਕੀ ਬਣਿਆ ਹੋਇਆ? ਅਗੇਤਰ ਸ਼ਬਦ ਲਾ ਕੇ ਬਣਿਆ ਹੋਇਆ। ਬੀ ਆਨਸਰ ਆ ਜਾਊਗਾ ਜੀ। ਸੈਵਨਥ ਨੰਬਰ ਕੁਐਸਚਨ ਦੇਖੋ ਜੀ, ਕਿਹੜੇ ਸ਼ਬਦ ਨਾਲ ਪਿਛੇਤਰ ਨਹੀਂ ਲੱਗਿਆ? ਇਹ ਹੈਗਾ ਜੀ ਜਾਲਸਾਜ਼, ਬੀ ਹੈਗਾ ਅਪਰਵਾਨ, ਸੀ ਹੈਗਾ ਸ਼ਰਧਾਲੂ, ਡੀ ਹੈਗਾ ਗੁਣਵੰਤ। ਕੀ ਆ ਜਾਊਗਾ ਆਨਸਰ ਹੀ ਸੱਤਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਅਪਰਵਾਨ। ਇਹ ਕੀ ਹੈ ਸ਼ਬਦ ਹੈ ਅਗੇਤਰ ਨਾਲ ਨਹੀਂ ਬਣਿਆ ਹੋਇਆ, ਠੀਕ ਹੈ, ਜਾਂ ਅਗੇਤਰ ਨਹੀਂ ਲੱਗਿਆ ਹੋ ਕੀ ਹੈ? ਅਪਰਵਾਨ। ਅੱਠਵਾਂ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਔਖ ਦਾ ਸਮਾਨਾਰਥੀ ਨਹੀਂ ਹੈ? ਇਹ ਹੈਗਾ ਬਿਪਤਾ, ਬੀ ਹੈਗਾ ਰੁਕਾਵਟ, ਸੀ ਹੈਗਾ ਮੁਸ਼ਕਿਲ, ਡੀ ਹੈਗਾ ਸੌਖ। ਕੀ ਆਨਸਰ ਆ ਜਾਊਗਾ ਅੱਠਵੇਂ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਸੌਖ ਹੈ ਜਿਹੜਾ ਸਮਾਨਾਰਥੀ ਨਹੀਂ, ਬਾਕੀ ਬਿਪਤਾ, ਮੁਸ਼ਕਿਲ ਤੇ ਰੁਕਾਵਟ ਇਹ ਸਾਰੇ ਕੀ ਹੈ, ਸਮਾਨ ਅਰਥ ਨੇ ਔਖ ਦੇ। ਨਾਈਨਥ ਨੰਬਰ ਕੁਐਸਚਨ ਦੇਖੋ ਜੀ, ਚੰਗਾ ਸ਼ਬਦ ਦਾ ਵਿਰੋਧੀ ਸ਼ਬਦ ਕਿਹੜਾ ਹੈ? ਇਹ ਹੈਗਾ ਚਲਾਕ, ਬੀ ਹੈਗਾ ਸਿੱਧਾ, ਸੀ ਹੈਗਾ ਸਾਊ, ਡੀ ਹੈਗਾ ਮੰਦਾ। ਕੀ ਆ ਜਾਊਗਾ ਜੀ ਚੰਗਾ ਸ਼ਬਦ ਦਾ ਵਿਰੋਧੀ ਸ਼ਬਦ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਮੰਦਾ। ਚੰਗਾ ਦਾ ਕੀ ਆ ਜਾਊਗਾ ਵਿਰੋਧੀ ਸ਼ਬਦ? ਮੰਦਾ ਜੀ। ਦਸਵਾਂ ਕੁਐਸਚਨ ਦੇਖੋ ਜੀ, ਹੇਠ ਲਿਖੇ ਵਾਕਾਂ ਵਿੱਚੋਂ ਕਿਹੜਾ ਸ਼ਬਦ ਬਹੁਅਰਥੀ ਹੈ? ਊੜਾ ਪਹਿਲਾਂ ਇਹ ਦੇਖ ਲਓ ਜੀ, ਊੜਾ ਹੈ, ਊੜੇ 'ਚ ਕੀ ਕਿਹਾ ਇਹਨਾਂ ਨੇ ਪਹਿਲਾਂ? ਸੱਚੇ ਬੱਚੇ ਨੂੰ ਸੰਦ ਕਾਹਦੀ। ਆੜਾ ਹੈਗਾ ਜੀ ਸੱਚੇ ਬੰਦੇ ਦਾ ਸੰਗ ਕਰੋ। ਇਹ ਹੈਗਾ ਜੀ ਸੱਚੇ, ਬੀ ਹੈਗਾ ਬੰਦੇ, ਸੀ ਹੈਗਾ ਸੰਗ, ਡੀ ਹੈਗਾ ਕੋਈ ਨਹੀਂ। ਕੀ ਆ ਜਾਊਗਾ ਜੀ? ਆਪਣੇ ਕੋਲੇ ਦੋ ਵਾਕ ਦੇਤੇ ਇਹਨਾਂ ਨੇ, ਠੀਕ ਹੈ। ਆਪਾਂ ਨੇ ਇਹਨਾਂ 'ਚ ਕੀ ਹੈ ਵੀ ਇਹਨਾਂ 'ਚ ਦੋਵਾਂ 'ਚ ਕਿਹੜਾ ਬਹੁਅਰਥੀ ਸ਼ਬਦ ਆਇਆ ਜੀ, ਆਪਾਂ ਨੇ ਉਹ ਚੁਣਨਾ। ਕੀ ਆਨਸਰ ਆ ਜਾਊਗਾ ਦਸਵੇਂ ਦਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ। ਠੀਕ ਹੈ, ਸੰਗ। ਇਹ ਬੱਚ ਆਹ ਚੇਂਜ ਕਰ ਲਓ ਜੀ, ਇੱਥੇ ਸੰਗ ਹੈ। ਠੀਕ ਹੈ, ਇੱਥੇ ਆਪਾਂ ਨੂੰ ਕਿ ਸ਼ਬਦ ਸੰਗ ਹੈਗਾ, ਆਹ ਚੇਂਜ ਕਰ ਲਿਓ, ਸੰਗ ਹੈ। ਠੀਕ ਹੈ, ਇਹ ਥੋੜ੍ਹੀ ਟਾਈਪਿੰਗ ਮਿਸਟੇਕ ਹੋ ਗਈ। ਸੱਚੇ ਬੱਚੇ ਨੂੰ ਸੰਗ ਕਾਹਦੀ ਅਤੇ ਸੱਚੇ ਬੰਦੇ ਦਾ ਸੰਗ ਕਰੋ। ਇਹ ਕੀ ਹੈ? ਸੰਗ ਜਿਹੜਾ ਸ਼ਬਦ ਇਹਦੇ ਵਿੱਚ ਆਪਣੇ ਕੋਲੇ ਬਹੁ ਅਰਥੀ ਹੈ, ਇਹਦੇ ਵਿੱਚ ਹੀ ਵਰਤਿਆ ਗਿਆ, ਇਹ ਇਹਦੇ ਵਿੱਚ ਹੀ ਵਰਤਿਆ ਗਿਆ। ਤਾਂ ਆਨਸਰ ਆ ਗਿਆ ਆਪਣੇ ਕੋਲੇ ਸੀ। ਗਿਆਰ੍ਹਵਾਂ ਕੁਐਸਚਨ ਦੇਖੋ ਜੀ, ਜਿਹੜੀ ਫਸਲ ਸਮੇਂ ਤੋਂ ਪਹਿਲਾਂ ਬੀਜੀ ਜਾਵੇ ਉਸ ਫਸਲ ਨੂੰ ਕੀ ਕਿਹਾ ਜਾਂਦਾ ਹੈ? ਏ ਹੈਗਾ ਪਿਛੇਤੀ, ਬੀ ਹੈਗਾ ਅਗੇਤੀ, ਸੀ ਹੈਗਾ ਸਮੇਂ ਸਿਰ, ਡੀ ਹੈਗਾ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ ਗਿਆਰ੍ਹਵੇਂ ਦਾ? ਵੀ ਉਹ ਫਸਲ ਜਿਹੜੀ ਆਪਾਂ ਸਮੇਂ ਤੋਂ ਪਹਿਲਾਂ ਹੀ ਬੀਜਦੇ ਹਾਂ ਉਹਨੂੰ ਆਪਾਂ ਕੀ ਕਹਿੰਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅਗੇਤੀ, ਬੀ ਆਨਸਰ ਆ ਜਾਊਗਾ ਜੀ। ਬਾਰ੍ਹਵਾਂ ਕੁਐਸਚਨ ਦੇਖੋ ਜੀ, ਅਧਿਆਪਕ ਪੜ੍ਹਾ ਰਿਹਾ ਹੈ, ਇਸ ਵਾਕ ਵਿੱਚ ਅਧਿਆਪਕ ਕਿਹੜਾ ਨਾਂਵ ਹੈ? ਏ ਹੈਗਾ ਆਮ ਨਾਂਵ, ਬੀ ਹੈਗਾ ਖਾਸ ਨਾਂਵ, ਸੀ ਹੈਗਾ ਇਕੱਠਵਾਚਕ ਨਾਂਵ, ਡੀ ਹੈਗਾ ਭਾਵਵਾਚਕ ਨਾਂਵ। ਕੀ ਆਨਸਰ ਆ ਜਾਊਗਾ ਜੀ ਬਾਰ੍ਹਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਆਮ ਨਾਂਵ। ਜਿਹੜਾ ਅਧਿਆਪਕ ਹੈ ਇਸ ਇਹਦੇ ਵਿੱਚ ਆਪਾਂ ਵਰਤ ਰਿਹਾ ਉਹ ਕੀ ਹੈ? ਆਮ ਨਾਂਵ ਇੱਕ। ਤਾਂ ਆਨਸਰ ਆ ਜਾਊਗਾ ਏ। ਤੇਰ੍ਹਵਾਂ ਕੁਐਸਚਨ ਦੇਖੋ ਜੀ, ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਉਹਨਾਂ ਰਾਹੀਂ ਕੁਝ ਪੁੱਛਿਆ ਵੀ ਜਾਵੇ ਉਹਨਾਂ ਨੂੰ ਕਿਹੜਾ ਪੜਨਾਂਵ ਕਿਹਾ ਜਾਂਦਾ ਹੈ? ਏ ਹੈਗਾ ਨਿੱਜਵਾਚਕ, ਬੀ ਹੈਗਾ ਸੰਬੰਧਵਾਚਕ, ਸੀ ਹੈਗਾ ਪ੍ਰਸ਼ਨਵਾਚਕ, ਡੀ ਹੈਗਾ ਨਿਸ਼ਚੈਵਾਚਕ। ਕੀ ਆਨਸਰ ਆ ਜਾਊਗਾ ਜੀ ਤੇਰ੍ਹਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ। ਦੇਖੋ ਪੜਨਾਂਵ ਵੀ ਹੈ, ਨਾਲ ਕਿ ਕੁਝ ਪੁੱਛਿਆ ਜਾ ਰਿਹਾ, ਪ੍ਰਸ਼ਨਵਾਚਕ ਹੁੰਦੇ ਨੇ ਜੋ, ਸੀ ਆਨਸਰ ਆ ਜਾਊਗਾ ਜੀ। ਚੌਦਵਾਂ ਕੁਐਸਚਨ ਦੇਖੋ ਜੀ, ਮੈਨੂੰ ਥੋੜ੍ਹੀ ਜਿਹੀ ਖੰਡ ਚਾਹੀਦੀ ਹੈ, ਇਸ ਵਾਕ ਵਿੱਚ ਕਿਹੜਾ ਵਿਸ਼ੇਸ਼ਣ ਵਰਤਿਆ ਗਿਆ ਹੈ? ਏ ਹੈਗਾ ਸੰਖਿਆਵਾਚਕ, ਬੀ ਹੈਗਾ ਪਰਿਮਾਣ ਪਰਿਮਾਣਵਾਚਕ, ਸੀ ਹੈਗਾ ਨਿਸ਼ਚੈਵਾਚਕ, ਡੀ ਹੈਗਾ ਗੁਣਵਾਚਕ। ਕੀ ਆਨਸਰ ਆ ਜਾਊਗਾ ਜੀ ਚੌਦਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ। ਉਹਨਾਂ ਨੇ ਆਪਾਂ ਨੂੰ ਕਿਹਾ ਵੀ ਕੁਝ, ਤਾਂ ਕੁਝ ਕੀ ਹੋ ਗਿਆ? ਇਹ ਹੋ ਗਿਆ ਕੁਆਂਟਿਟੀ ਹੋ ਗਈ, ਮਤਲਬ ਪਰਿਮਾਣ ਹੋ ਗਿਆ। ਠੀਕ ਹੈ ਜੀ, ਆਪਾਂ ਗਿਣ ਨਹੀਂ ਸਕਦੇ ਸੀ, ਪਰਿਮਾਣ ਕਹਿ ਸਕਦੇ ਕੁਝ। ਤਾਂ ਆਨਸਰ ਆ ਜਾਊਗਾ ਜੀ ਬੀ। ਜਿਸ ਸ਼ਬਦ ਤੋਂ ਕਿਸੇ ਦੀ ਕਿਸੇ ਕਿਰਿਆ ਦੇ ਹੋਣ ਦਾ ਢੰਗ, ਤਰੀਕਾ ਜਾਂ ਪ੍ਰਕਾਰ ਦਾ ਪਤਾ ਲੱਗੇ ਉਸ ਨੂੰ ਕਿਹੜਾ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ? ਇਹ ਹੈਗਾ ਜੀ ਕਾਰਨਵਾਚਕ, ਬੀ ਹੈਗਾ ਸਥਾਨਵਾਚਕ, ਸੀ ਹੈਗਾ ਕਾਲਵਾਚਕ, ਡੀ ਹੈਗਾ ਪ੍ਰਕਾਰਵਾਚਕ। ਕਿਸ ਤਰ੍ਹਾਂ ਦਾ ਹੁੰਦਾ ਜਿਹੜੇ ਜਿਹੜੇ ਆਪਣੇ ਕਿਰਿਆ ਵਿਸ਼ੇਸ਼ਣ ਤੋਂ ਕੀ ਹੈ ਕਿਰਿਆ ਦੇ ਹੋਣ ਦਾ ਢੰਗ, ਤਰੀਕਾ ਜਾਂ ਪ੍ਰਕਾਰ ਪਤਾ ਲੱਗੇ? ਕੀ ਆ ਜਾਊਗਾ ਪੰਦਰਵੇਂ ਦਾ ਆਨਸਰ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਪਰਿਵਾਰ ਪ੍ਰਕਾਰਵਾਚਕ, ਠੀਕ ਹੈ, ਪ੍ਰਕਾਰਵਾਚਕ ਆ ਜਾਊਗਾ। ਮਤਲਬ ਕਿਸ ਤਰੀਕੇ ਜਾਂ ਢੰਗ ਨਾਲ, ਮਤਲਬ ਜਿਹੜਾ ਆਪਣਾ ਕਿਰਿਆ ਵਿਸ਼ੇਸ਼ਣ ਹੈ ਉਹ ਹੋ ਰਿਹਾ, ਠੀਕ ਹੈ। ਤਾਂ ਆਨਸਰ ਆ ਜਾਊਗਾ ਡੀ। ਆਪਦੇ ਨੰਬਰ ਜ਼ਰੂਰ ਨੋਟ ਕਰਦੇ ਜਾਈਓ ਜੀ, ਤੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਸੋਲ੍ਹਵਾਂ ਕੁਐਸਚਨ ਦੇਖੋ ਜੀ। ਹਾਏ ਕਿਹਾ ਜਿਹਾ ਨਵਾਂ ਪ੍ਰਿੰਟ ਹੈ, ਮੁੜ ਮੁੜ ਵੇਖਣ ਨੂੰ ਦਿਲ ਕਰਦਾ। ਇਸ ਵਾਕ ਵਿੱਚ ਵਿਸਮਿਕ ਚਿੰਨ੍ਹ ਕਿਸ ਭਾਵ ਦੇ ਪ੍ਰਗਟਾਵੇ ਲਈ ਬਹੁਤ ਢੁਕਵਾਂ ਹੈ? ਇਹ ਹੈਗਾ ਜੀ ਖੁਸ਼ੀ, ਬੀ ਹੈਗਾ ਗਮੀ, ਸੀ ਹੈਗਾ ਹੈਰਾਨੀ, ਡੀ ਹੈਗਾ ਪ੍ਰਸ਼ੰਸਾ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪ੍ਰਸ਼ੰਸਾ। ਦੇਖੋ ਇਹਦੇ ਵਿੱਚ ਕੀ ਹੈ, ਹਾਏ ਕਿਹੋ ਜਿਹਾ ਨਵਾਂ ਪ੍ਰਿੰਟ ਹੈ, ਮਤਲਬ ਕੀ ਹੈ, ਇੱਕਦਮ ਪ੍ਰਸ਼ੰਸਾ ਕੀਤੀ ਗਈ ਹੈ ਵੀ ਅਨੋਖਾ ਹੈ, ਠੀਕ ਹੈ, ਤਾਂ ਕੀ ਹੈ ਪ੍ਰਸ਼ੰਸਾ ਕੀਤੀ ਗਈ, ਤਾਂ ਆਨਸਰ ਆ ਜਾਊਗਾ ਜੀ ਡੀ। ਸਤਾਰਵਾਂ ਕੁਐਸਚਨ ਦੇਖੋ ਜੀ। ਅਸੀਂ ਰਾਜਸਥਾਨ ਨੂੰ ਪਿਆਰ ਕਰਦੇ ਹਾਂ, ਇਹ ਵਾਕ ਹੈ ਹਾਂ ਵਾਚਕ, ਬੀ ਹੈਗਾ ਵਿਸਮੈ ਵਾਚਕ, ਸੀ ਹੈਗਾ ਨਾ ਵਾਚਕ, ਡੀ ਹੈਗਾ ਪ੍ਰਸ਼ਨ ਵਾਚਕ। ਕੀ ਆਨਸਰ ਆ ਜਾਊਗਾ ਜੀ? ਵੀ ਅਸੀਂ ਰਾਜਸਥਾਨ ਨੂੰ ਪਿਆਰ ਕਰਦੇ ਹਾਂ, ਇਹ ਵਾਕ ਦੀ ਕਿਹੜੀ ਕਿਸਮ ਦੇ ਕਿਸਮ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਏ, ਹਾਂ ਵਾਚਕ। ਦੇਖੋ ਹਾਂ ਦੀ ਗੱਲ ਕੀਤੀ, ਪਿਆਰ ਕਰਦੇ ਹਾਂ, ਤਾਂ ਕੀ ਹੈ, ਹਾਂ ਵਾਚਕ ਹੈ ਵਾਕ ਦੀ ਕਿਸਮ। ਅਠਾਰਵਾਂ ਕੁਐਸਚਨ ਦੇਖੋ ਜੀ। ਭਾਰਤ ਖੁਸ਼ ਹੈ ਕਿ ਉਸਨੇ ਕ੍ਰਿਕਟ ਮੈਚ ਜਿੱਤ ਲਿਆ ਹੈ, ਕਿਸ ਕਿਸਮ ਦਾ ਵਾਕ ਹੈ? ਇਹ ਹੈਗਾ ਜੀ ਸਧਾਰਨ, ਬੀ ਹੈਗਾ ਮਿਸ਼ਰਿਤ, ਸੀ ਹੈਗਾ ਸੰਯੁਕਤ, ਡੀ ਹੈਗਾ ਵਿਸ਼ਮੇ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਮਿਸ਼ਰਿਤ ਵਾਕ। ਵੀ ਭਾਰਤ ਖੁਸ਼ ਹੈ ਕਿ ਉਸਨੇ ਕ੍ਰਿਕਟ ਮੈਚ ਜਿੱਤ ਲਿਆ, ਕਹਿਣ ਦਾ ਮੀਨਿੰਗ ਕੀ ਹੈ, ਕੀ ਕੀ ਹੈ, ਦੋਨੇ ਸ਼ਬਦਾਂ ਨੂੰ ਜੋੜਦਾ ਹੈ, ਤਾਂ ਕਿਹੜਾ ਵਾਕ ਆ ਗਿਆ? ਤਾਂ ਇਹ ਆ ਗਿਆ ਵਾਕ ਦੀ ਮਿਸ਼ਰਿਤ ਕਿਸਮ ਆ ਗਈ। ਉੱਨੀਵਾਂ ਕੁਐਸਚਨ ਦੇਖੋ ਜੀ। ਸਾਡੀ ਰਿਹਾਇਸ਼ ਸ਼ਹਿਰ 'ਚ ਹੈ, ਇਸ ਵਾਕ ਵਿੱਚ ਚ ਸ਼ਬਦ ਚ ਸੰਬੰਧੀ ਕਿਹੜਾ ਵਿਸ਼ਰਾਮ ਚਿੰਨ੍ਹ ਵਰਤਿਆ ਗਿਆ ਹੈ? ਇਹ ਹੈਗਾ ਜੀ ਕੋਮਾ, ਬੀ ਹੈਗੀ ਬਿੰਦੀ, ਸੀ ਹੈਗਾ ਪੁੱਠਾ ਕੋਮਾ, ਡੀ ਹੈਗਾ ਛੁੱਟ ਮਰੋ ਮਰੋੜੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਚੱਚੇ ਤੇ ਆ ਲਾਈ ਹੋਈ ਆਪਾਂ ਨੇ ਵਿਸਮਿਕ ਚਿੰਨ੍ਹ ਲਾਇਆ ਕਿਹੜਾ ਹੈ ਜੀ? ਕੀ ਆਨਸਰ ਆ ਜਾਊਗਾ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਛੁੱਟ ਮਰੋੜੀ, ਡੀ ਆਨਸਰ ਆ ਜਾਊਗਾ। ਛੁੱਟ ਮਰੋੜੀ ਲਾਈ ਹੋਈ ਆਪਾਂ ਚੱਚੇ 'ਚ, ਠੀਕ ਹੈ ਜੀ। ਹੋਣਾ ਤਾਂ ਚਾਹੀਦਾ ਹੈ ਵਿੱਚ, ਪਰ ਆਪਾਂ ਆਪਾਂ ਕੀ ਕਹਿੰਦੇ ਛੁੱਟ ਮਰੋੜੀ ਲਾ ਕੇ ਚ ਪਾਤਾ, ਠੀਕ ਹੈ ਜੀ, ਤਾਂ ਬਣ ਗਿਆ ਇਹ ਚ, ਡੀ ਆਨਸਰ ਆ ਜਾਊਗਾ ਜੀ। ਵੀਹ ਨੰਬਰ ਕੁਐਸਚਨ ਦੇਖੋ ਜੀ। ਜਦੋਂ ਕਿਸੇ ਦੀ ਕਹੀ ਕੋਈ ਗੱਲ ਨੂੰ ਹੂਬਹੂ ਲਿਖਿਆ ਜਾਵੇ ਤਾਂ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ? ਇਹ ਹੈਗਾ ਪੁੱਠੇ ਕੋਮੇ, ਬੀ ਹੈਗਾ ਕੋਮਾ, ਸੀ ਹੈਗਾ ਬਿੰਦੀ ਕੋਮਾ, ਡੀ ਹੈਗਾ ਕੋਈ ਨਹੀਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੁੱਠੇ ਕੋਮੇ। ਜਦੋਂ ਆਪਾਂ ਕਿਸੇ ਵੀ ਗੱਲ ਨੂੰ ਹੂਬਹੂ ਜਿਵੇਂ ਸਟੇਟਮੈਂਟ ਦਿੱਤੀ ਹੈ ਜਾਂ ਜਿਵੇਂ ਗੱਲ ਹੋਈ ਆਪਾਂ ਉਵੇਂ ਲਿਖਣਾ ਹੁੰਦਾ, ਤਾਂ ਆਪਾਂ ਪੁੱਠੇ ਕੋਮੇ ਯੂਜ਼ ਕਰਦੇ ਹਾਂ, ਇਹ ਆਨਸਰ ਆ ਜਾਊਗਾ ਜੀ। ਇੱਕੀ ਨੰਬਰ ਕੁਐਸਚਨ ਦੇਖੋ ਜੀ। ਜਦੋਂ ਕੋਈ ਵਿਅਕਤੀ ਮੌਤ ਦੇ ਨੇੜੇ ਹੁੰਦਾ ਹੈ, ਉਸ ਸਥਿਤੀ ਨੂੰ ਦਰਸਾਉਣ ਲਈ ਕਿਹੜਾ ਮੁਹਾਵਰਾ ਢੁਕਵਾਂ ਹੈ? ਇਹ ਹੈਗਾ ਜੀ ਕਬਰਾਂ ਦੇ ਮੁਰਦੇ ਪੁੱਟਣਾ, ਬੀ ਹੈਗਾ ਕਬਰ ਕਿਨਾਰੇ ਹੋਣਾ, ਸੀ ਹੈਗਾ ਕਰਮਾਂ ਨੂੰ ਹੋਣਾ, ਡੀ ਹੈਗਾ ਕਲੇਜਾ ਕੰਬ ਜਾਣਾ। ਕੀ ਆਨਸਰ ਆ ਜਾਊਗਾ ਜੀ ਇੱਕੀ ਦਾ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਕਬਰ ਕਿਨਾਰੇ ਹੋਣਾ। ਜਦੋਂ ਆਪਾਂ ਕਹਿੰਦੇ ਹਾਂ ਮੌਤ ਦੇ ਬਹੁਤ ਨੇੜੇ ਵਿਅਕਤੀ, ਤਾਂ ਆਪਾਂ ਉਹਦੇ ਲਈ ਕਿਹੜਾ ਮੁਹਾਵਰਾ ਵਰਤਦੇ ਹਾਂ? ਉਹਦੇ ਲਈ ਆਪਾਂ ਕਹਿੰਦੇ ਹਾਂ ਕਬਰ ਕਿਨਾਰੇ ਹੋਣਾ। ਬੀ ਆਨਸਰ ਆ ਜਾਊਗਾ ਜੀ। ਬਾਈਵਾਂ ਕੁਐਸਚਨ ਦੇਖੋ ਜੀ, ਜਦੋਂ ਕੋਈ ਦੂਜੇ ਨੂੰ ਹਰਾਉਂਦਾ ਹੈ ਤਾਂ ਉਸ ਸਥਿਤੀ ਨੂੰ ਦਰਸਾਉਣ ਲਈ ਕਿਹੜਾ ਮੁਹਾਵਰਾ ਢੁਕਵਾਂ ਹੈ? ਇਹ ਹੈਗਾ ਜੀ ਦੰਦ ਖੱਟੇ ਕਰਨਾ, ਬੀ ਹੈਗਾ ਦੰਦ ਪੀਹਣਾ, ਸੀ ਹੈਗਾ ਦੰਦ ਵੱਜਣੇ, ਡੀ ਹੈਗਾ ਦੋਜ਼ਖ ਦੀ ਅੱਗ ਵਿੱਚ ਸੜਨਾ। ਕੀ ਆਨਸਰ ਆ ਜਾਊਗਾ ਜੀ ਬਾਈਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ, ਦੰਦ ਖੱਟੇ ਕਰਨਾ। ਜਦੋਂ ਆਪਾਂ ਕਿਸੇ ਨੂੰ ਹਰਾ ਦਿੰਦੇ ਹਾਂ ਨਾ, ਤਾਂ ਉਹਦੇ ਲਈ ਆਪਾਂ ਮੁਹਾਵਰਾ ਵਰਤਦੇ ਹਾਂ ਦੰਦ ਖੱਟੇ ਕਰਨਾ। ਇਹ ਆਨਸਰ ਆ ਜਾਊਗਾ ਜੀ। ਤੇਈ ਨੰਬਰ ਕੁਐਸਚਨ ਦੇਖੋ ਜੀ, ਕੀੜੀ ਦੇ ਘਰ ਨਾਰਾਇਣ ਆਇਆ ਅਖਾਣ ਕਦੋਂ ਵਰਤਿਆ ਜਾਂਦਾ ਹੈ? ਇਹ ਹੈਗੇ ਕਿਸੇ ਵਿਰੋਧ ਦੇ ਪ੍ਰਗਟਾਵੇ ਲਈ, ਬੀ ਹੈਗੇ ਕਿਸੇ ਵੱਡੇ ਆਦਮੀ ਨੂੰ ਉਸਦੇ ਨਿਮਨ ਭਾਬੀ ਸੁਭਾਅ ਲਈ, ਸੀ ਹੈਗੇ ਕੰਮ ਕਰਕੇ ਜਤਾਉਣ ਵਾਲੇ ਵਿਅਕਤੀ ਲਈ, ਡੀ ਹੈਗਾ ਘਰ ਦੀ ਗਰੀਬੀ ਲਈ। ਕਦੋਂ ਵਰਤਦੇ ਆਪਾਂ ਵੀ ਕੀੜੀ ਦੇ ਘਰ ਨਾਰਾਇਣ ਆਇਆ ਆਏ? ਕੀ ਆਨਸਰ ਆ ਜਾਊਗਾ ਜੀ ਤੇਈਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬੀ, ਕਿਸੇ ਵੱਡੇ ਆਦਮੀ ਨੂੰ ਉਸਦੇ ਨਿਮਨ ਭਾਬੀ ਸੁਭਾਅ ਲਈ ਕੀ ਹੈ ਜਾਂ ਨਰਮ ਨਿਮਨ ਜਾਂ ਨਰਮ ਭਾਬੀ, ਮਤਲਬ ਕਹਿ ਕਹਿ ਦਿੰਦੇ ਆਪਾਂ ਵੀ ਨਿਮਨ ਸੁਭਾਅ ਦਾ ਜਾਂ ਨਰਮ ਸੁਭਾਅ ਦਾ, ਉਹਦੇ ਲਈ ਆਪਾਂ ਕੀ ਆ ਆਹ ਸ਼ਬਦ ਯੂਜ਼ ਕਰਦੇ ਹਾਂ, ਠੀਕ ਹੈ, ਵੀ ਕੀੜੀ ਦੇ ਘਰ ਨਾਰਾਇਣ ਆਏ। ਬੀ ਆ ਜਾਊਗਾ ਆਨਸਰ ਜੀ। ਚੌਵੀ ਨੰਬਰ ਕੁਐਸਚਨ ਦੇਖੋ ਜੀ, ਦੀਵੇ ਥੱਲੇ ਹਨੇਰਾ ਅਖਾਣ ਸੰਬੰਧੀ ਕਿਹੜਾ ਅਰਥ ਢੁਕਵਾਂ ਹੈ? ਇਹ ਹੈਗਾ ਜਦੋਂ ਮਾਲਕ ਦੀ ਹਾਜ਼ਰੀ ਵਿੱਚ ਨੌਕਰ ਬੇਈਮਾਨੀ ਕਰੇ ਅਤੇ ਮਾਲਕ ਨੂੰ ਪਤਾ ਨਾ ਲੱਗੇ, ਬੀ ਹੈਗਾ ਕੋਈ ਹਾਰ ਜਾਵੇ ਕੋਈ ਸੋਗ ਮਨਾਵੇ, ਸੀ ਹੈਗਾ ਕੋਈ ਮਰ ਜਾਵੇ ਕੋਈ ਦੀਵਾ ਜਗਾ ਦੇਵੇ ਜਗਾ ਦੇਣਾ, ਡੀ ਹੈ ਕਿਸੇ ਦਾ ਦੀਵਾਲਾ ਨਿਕਲ ਜਾਵੇ ਦੀਵਾ ਜਗਾ ਦੇਣਾ। ਕੀ ਆਨਸਰ ਆ ਜਾਊਗਾ ਚੌਵੀਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਇਹ, ਜਦੋਂ ਮਾਲਕ ਦੀ ਹਾਜ਼ਰੀ ਵਿੱਚ ਨੌਕਰ ਬੇਈਮਾਨੀ ਕਰੇ ਅਤੇ ਮਾਲਕ ਨੂੰ ਪਤਾ ਨਾ ਲੱਗੇ ਤਾਂ ਆਪਾਂ ਕਹਿ ਦਿੰਦੇ ਹਾਂ ਦੀਵੇ ਥੱਲੇ ਹਨੇਰਾ। ਇਹ ਆਨਸਰ ਆ ਜਾਊਗਾ ਜੀ। ਪੱਚੀ ਨੰਬਰ ਕੁਐਸਚਨ ਦੇਖੋ ਜੀ, ਨਿੱਜੀ ਚਿੱਠੀ ਲਿਖਣ ਸਮੇਂ ਅੰਤ ਵਿੱਚ ਕਿਹੜਾ ਸ਼ਬਦ ਨਹੀਂ ਲਿਖਿਆ ਜਾਂਦਾ? ਇਹ ਹੈਗਾ ਆਪ ਜੀ ਦਾ ਸਪੁੱਤਰ, ਬੀ ਹੈਗਾ ਆਪ ਜੀ ਦਾ ਨਿੱਕਾ ਵੀਰ, ਸੀ ਹੈਗਾ ਤੁਹਾਡਾ ਆਪਣਾ, ਡੀ ਹੈਗਾ ਆਪ ਜੀ ਦਾ ਵਿਸ਼ਵਾਸ ਪਾਤਰ। ਵੀ ਜਦੋਂ ਆਪਾਂ ਨਿੱਕੀ ਚਿੱਠੀ ਲਿਖਦੇ ਹਾਂ ਜੀ, ਉਹਦੇ ਅੰਤ ਵਿੱਚ ਕਹਿੰਦਾ ਆਪਾਂ ਕਿਹੜਾ ਸ਼ਬਦ ਨਹੀਂ ਲਿਖਦੇ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਆਪ ਜੀ ਦਾ ਵਿਸ਼ਵਾਸ ਪਾਤਰ ਨਹੀਂ ਲਿਖਦੇ ਜਦੋਂ ਆਪਾਂ ਨਿੱਕੀ ਚਿੱਠੀ ਲਿਖਦੇ ਹਾਂ। ਡੀ ਆ ਜਾਊਗਾ ਜੀ ਆਨਸਰ। ਛੱਬੀ ਨੰਬਰ ਕੁਐਸਚਨ ਦੇਖੋ ਜੀ, ਓਪਰੇ ਪੁਰਸ਼ ਨੂੰ ਸਰਕਾਰੀ ਚਿੱਠੀ ਲਿਖਣ ਸਮੇਂ ਕਿਹੜਾ ਸੰਬੋਧਨੀ ਸ਼ਬਦ ਲਿਖਿਆ ਜਾਂਦਾ ਹੈ? ਇਹ ਹੈਗਾ ਜੀ ਮੇਰੇ ਮੇਰੇ ਪਿਆਰੇ, ਬੀ ਹੈਗਾ ਸ਼੍ਰੀਮਾਨ ਜੀ, ਸੀ ਹੈਗਾ ਸਤਿਕਾਰਯੋਗ, ਡੀ ਹੈਗਾ ਪੂਜਨੀਕ। ਜਦੋਂ ਆਪਾਂ ਕਿਸੇ ਓਪਰੇ ਪੁਰਸ਼ ਨੂੰ ਕੀ ਸਰਕਾਰੀ ਚਿੱਠੀ ਲਿਖਣ ਸਮੇਂ ਵੀ ਕਿਹੜਾ ਆਪਣਾ ਸੰਬੋਧਨੀ ਚਿੰਨ੍ਹ ਵਰਤਦੇ ਹਾਂ, ਇਹ ਪੁੱਛ ਰਿਹਾ ਕੁਐਸਚਨ ਛੱਬੀਵਾਂ।
ਤਾਂ ਇਹਦਾ ਆਨਸਰ ਆ ਜਾਊਗਾ ਜੀ ਸ਼੍ਰੀਮਾਨ ਜੀ। ਜਦੋਂ ਆਪਾਂ ਓਪਰੇ ਪੁਰਸ਼ ਜਾਂ ਕਿਸੇ ਹੋਰ ਨੂੰ ਚਿੱਠੀ ਲਿਖਦੇ ਹਾਂ ਤਾਂ ਉਹਨੂੰ ਆਪਾਂ ਸ਼੍ਰੀਮਾਨ ਜੀ ਕਹਿ ਦਿੰਦੇ ਹਾਂ। ਬੀ ਆਨਸਰ ਆ ਜਾਊਗਾ ਜੀ। ਸਤਾਈ ਨੰਬਰ ਕੁਐਸਚਨ ਦੇਖੋ ਜੀ, ਹੇਠ ਲਿਖਿਆਂ ਵਿੱਚੋਂ ਚਿੱਠੀ ਦਾ ਕਿਹੜਾ ਸੰਬੋਧਨ ਠੀਕ ਨਹੀਂ ਹੈ? ਸੰਬੋਧਨ ਠੀਕ ਨਹੀਂ ਹੈ, ਸੌਰੀ ਜੀ। ਇਹ ਹੈਗਾ ਜੀ ਪਿਤਾ ਜੀ ਨੂੰ ਪੂਜਨੀਕ ਪਿਤਾ ਜੀ, ਵੱਡੇ ਭਰਾ ਨੂੰ ਮਾਨਣਯੋਗ ਵੀਰ ਜੀ, ਸੀ ਹੈਗਾ ਮਿੱਤਰ ਨੂੰ ਸ਼੍ਰੀਮਾਨ ਜੀ, ਡੀ ਹੈਗਾ ਕਿਸੇ ਸਰਕਾਰੀ ਅਫਸਰ ਨੂੰ ਸ਼੍ਰੀਮਾਨ ਜੀ। ਵੀ ਜਦ ਆਪਾਂ ਚਿੱਠੀ ਲਿਖਦੇ ਹਾਂ ਜੀ, ਉਹਦੇ ਵਿੱਚ ਕਿਹੜਾ ਸੰਬੋਧਨੀ ਜਾਂ ਸੰਬੋਧਨ ਠੀਕ ਨਹੀਂ ਹੈਗਾ ਜੀ? ਕੀ ਆਨਸਰ ਆ ਜਾਊਗਾ ਸਤਾਈਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੀ, ਮਿੱਤਰ ਨੂੰ ਸ਼੍ਰੀਮਾਨ ਜੀ। ਇਹ ਗਲਤ ਹੈ ਜੀ, ਠੀਕ ਹੈ, ਐਵੇਂ ਆਪਾਂ ਲਿਖਦੇ ਨਹੀਂ ਹੈਗੇ। ਸੀ ਆਨਸਰ ਆ ਜਾਊਗਾ ਜੀ। ਅਠਾਈ ਨੰਬਰ ਕੁਐਸਚਨ ਦੇਖੋ ਜੀ, ਮਨੁੱਖ ਅੰਦਰ ਕਬਜ਼ੇ ਦੀ ਕਬਜ਼ੇ ਦੀ ਭਾਵਨਾ ਮੁੱਢ ਤੋਂ ਹੀ ਵਸੀ ਹੋਈ ਹੈ ਅਤੇ ਉਸ ਕਬਜ਼ੇ ਨੇ ਹੀ ਇਸ ਸੰਸਾਰ ਵਿੱਚ ਬਖੇੜੇ ਪਾਏ ਹੋਏ ਹਨ। ਇਹ ਕਬਜ਼ਾ ਕੌਮਾਂ, ਦੇਸ਼, ਧਰਮਾਂ, ਜਾਤਾਂ ਵਿੱਚ ਯੁੱਗਾਂ ਵਿੱਚ ਛਿੜਦਾ ਹੈ। ਕਬਜ਼ੇ ਦੀ ਨੀਤੀ ਅਧੀਨ ਮਨੁੱਖ ਦੋਗਲੀਆਂ ਨੀਤੀਆਂ ਅਪਣਾ ਰਿਹਾ ਹੈ। ਇਸ ਕਬਜ਼ੇ ਦੀ ਭਾਵਨਾ ਅਧੀਨ ਸਾਮੰਤੀ ਸੋਚ ਦੇ ਮਾਲਕ ਤਾਨਾਸ਼ਾਹਾਂ ਨਾਲ ਦੋਸਤੀ ਪੱਕੀ ਕਰਕੇ ਛੋਟੇ ਦੇਸ਼ਾਂ ਨੂੰ ਕਠਪੁਤਲੀਆਂ ਵਾਂਗ ਵਰਤ ਰਹੇ ਹਨ। ਹੁਣ ਵੱਡੇ ਦੇਸ਼ ਤਾਂ ਲੋਕਤੰਤਰ ਦਾ ਮਖੌਟਾ ਪਹਿਨੀ ਬੈਠੇ ਹਨ। ਇਹ ਆਪਾਂ ਨੇ ਕੀ ਹੈ ਜੀ, ਇਹਦੇ ਵਿੱਚ ਕੀ ਆਪਾਂ ਨੇ ਇਹਦਾ ਸੀਰਸ਼ਕ ਚੁਣਨਾ ਵੀ ਕੀ ਹੈਗਾ ਇਹ, ਠੀਕ ਹੈ। ਆਪਾਂ ਨੂੰ ਪੈਰਾ ਦਿੱਤਾ, ਤੁਹਾਨੂੰ ਕੁਐਸਚਨ ਐਵੇਂ ਵੀ ਆ ਸਕਦਾ ਅਠਾਈਵੇਂ ਦਾ। ਹੁਣ ਆਪਾਂ ਨੇ ਇਹਦਾ ਉਚਿਤ ਜਿਹੜਾ ਸ਼ੀਰਸ਼ਕ ਹੈ, ਮਤਲਬ ਇਹ ਪੈਰਾ ਆ ਗਿਆ, ਸੌਰੀ ਜੀ, ਪੈਰਾ ਆ ਗਿਆ। ਹੁਣ ਪੈਰੇ 'ਚ ਆਪਾਂ ਕੁਐਸਚਨ ਲੱਭ ਰਹੇ ਹਾਂ ਕਿ ਇਹ ਆਪਾਂ ਨੂੰ ਪੈਰਾ ਦਿੱਤਾ, ਤੁਹਾਨੂੰ ਪੇਪਰਾਂ 'ਚ ਵੀ ਪੀ ਐਸ ਟੈਟ 'ਚ ਤੁਹਾਨੂੰ ਪੈਰਾ ਆਊਗਾ। ਹੁਣ ਪਹਿਲਾਂ ਇਹ ਦੇਖੋ ਜੀ, ਪਹਿਲਾਂ ਇਹਦਾ ਦੇਖੋ ਜੀ, ਇਹ ਹੈਗਾ ਵਿਗਿਆਨਿਕ ਤਰੱਕੀ, ਠੀਕ ਹੈ, ਪਹਿਲਾਂ ਸ਼ੀਰਸ਼ਕ ਲੱਭਣਾ ਆਪਾਂ ਨੇ। ਬੀ ਹੈਗਾ ਕਬਜ਼ੇ ਦੀ ਭਾਵਨਾ, ਸੀ ਹੈਗਾ ਵੱਡੇ ਦੇਸ਼ਾਂ ਦਾ ਕਿਰਦਾਰ, ਡੀ ਹੈਗਾ ਲੋਕਤੰਤਰ ਦਾ ਮਖੌਟਾ। ਕੀ ਆਨਸਰ ਆ ਜਾਊਗਾ ਜੀ ਅਠਾਈਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਕਬਜ਼ੇ ਦੀ ਭਾਵਨਾ, ਠੀਕ ਹੈ। ਇਹਦਾ ਸ਼ੀਰਸ਼ਕ ਕਿਹੜਾ, ਜਿਹੜਾ ਆਪਾਂ ਪੈਰਾ ਪੜ੍ਹਿਆ ਉੱਤੇ, ਇਹਦਾ ਸ਼ੀਰਸ਼ਕ ਹੈ ਕਬਜ਼ੇ ਦੀ ਭਾਵਨਾ। ਉਨੱਤੀਵਾਂ ਦੇਖੋ ਜੀ, ਮਖੌਟਾ ਪਹਿਨਣ ਦੇ ਕਿਹੜੇ ਅਰਥ ਢੁਕਵੇਂ ਹਨ? ਇਹ ਹੈਗਾ ਅਸਲੀਅਤ ਨੂੰ ਲੁਕਾਉਣਾ, ਬੀ ਹੈਗਾ ਟੋਪੀ ਪਹਿਨਣਾ, ਸੀ ਹੈਗਾ ਆਰਾਮ ਕਰਨਾ, ਡੀ ਹੈਗਾ ਨੰਗੇ ਸਿਰ ਫਿਰਨਾ। ਕੀ ਆਨਸਰ ਆ ਜਾਊਗਾ ਜੀ ਉਨੱਤੀਵੇਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅਸਲੀਅਤ ਨੂੰ ਲੁਕਾਉਣਾ। ਇਹ ਆਪਣੇ ਉੱਪਰ ਜਿਹੜਾ ਪੈਰਾ ਉਹਦੇ ਵਿੱਚੋਂ ਹੀ ਨੇ ਜੀ, ਠੀਕ ਹੈ, ਅਰਥ ਇਹ ਆਪਣੇ ਅਰਥ। ਅੱਗੇ ਆ ਜਾਓ, ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਦੋਗਲੀ ਨੀਤੀ ਤੋਂ ਕੀ ਅਰਥ ਹੈ? ਸਾਫ਼ ਨੀਅਤ, ਬੀ ਹੈਗਾ ਸਿੱਧ ਪੱਧਰੀ ਗੱਲਬਾਤ, ਸੀ ਹੈਗਾ ਪਿਆਰ ਭਰੀ ਗੱਲ, ਜਾਂ ਡੀ ਹੈਗਾ ਦੋਹਰੀ ਨੀਤੀ ਹੋਣੀ। ਹੁਣ ਆਪਾਂ ਪੜ੍ਹੇ ਜੀ, ਕੀ ਆਨਸਰ ਆਊਗਾ ਜੀ ਇਹਦਾ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਡੀ, ਦੋਹਰੀ ਨੀਤੀ ਹੋਣਾ। ਠੀਕ ਹੈ ਜੀ, ਇਹ ਆਪਣਾ ਡੀ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੀ ਅੱਜ ਦੀ ਪੰਜਾਬੀ ਦੀ ਆਪਣੀ ਰਿਵੀਜ਼ਨ ਸੀਰੀਜ਼ ਪੀ ਵਾਈ ਕਿਊਜ਼, ਜਿਹੜੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸੀ। ਮੈਂ ਉਮੀਦ ਕਰਦਾ ਤੁਹਾਨੂੰ ਇਹ ਕੁਐਸਚਨ ਪਸੰਦ ਆਏ ਹੋਣਗੇ ਤੇ ਤੁਹਾਡੀ ਤਿਆਰੀ ਇਹਦੇ ਨਾਲ ਹੋਰ ਬੂਸਟ ਹੋਊਗੀ। ਤੁਹਾਡੇ ਕਿੰਨੇ ਮਾਰਕਸ ਆਏ ਅੱਜ ਤੀਹ ਚੋਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਤੇ ਟੈਲੀਗ੍ਰਾਮ ਦਾ ਮੈਂ ਲਿੰਕ ਦਿੱਤਾ ਹੋਇਆ ਤੁਹਾਨੂੰ ਡਿਸਕ੍ਰਿਪਸ਼ਨ 'ਚ, ਤੁਸੀਂ ਮੇਰੇ ਟੈਲੀਗ੍ਰਾਮ ਜੁਆਇਨ ਕਰ ਲਓ। ਇਹ ਪੀ ਡੀ ਐਫ ਤੁਹਾਨੂੰ ਮੇਰੇ ਟੈਲੀਗ੍ਰਾਮ ਤੋਂ ਹੀ ਮਿਲੂਗੀ। ਸੋ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ, thank you ਜੀ ਸਾਰਿਆਂ ਦਾ।